ਜੀ ਬੇਟਾ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਅੰਕਲ ਜੀ ਤਮੰਨਾ।
ਤਮੰਨਾ ਜੀ, ਕੀ ਗੱਲ ਹੋਈ ਤੇ ਮੰਮੀ ਤੁਹਾਡੀ ਦਾ ਕੀ ਨਾਮ ਆ?
ਮੇਰੇ ਮੰਮਾ ਦਾ ਪਰਮਜੀਤ ਕੌਰ।
ਤਾਂ ਕੀ ਗੱਲ ਕੀ ਹੋਈ ਸੀ ਜਿਹਨੂੰ ਕੰਪਲੇਂਟ ਦਿੱਤੀ ਐਸਐਸਪੀ ਸਾਹਿਬ ਨੂੰ ਤੁਸੀਂ, ਜਿਹੜੀ ਗੱਲ ਨੂੰ ਲੈ ਕੇ?
ਅੰਕਲ, ਮੇਰੀ ਮੰਮੀ ਨਾਲ ਨਾ ਇੱਕ ਬੰਦਾ ਰਿਲੇਸ਼ਨ ਨਾਲ ਰਹਿੰਦਾ ਸੀਗਾ ਤੇ ਮਨਪ੍ਰੀਤ ਸਿੰਘ ਬੱਤਰਾ, ਤੇ ਉਹਨੇ ਮੇਰੇ 'ਤੇ ਵੀ ਗਲਤ ਨਿਗਾਹ ਰੱਖੀ, ਮੇਰੇ ਨਾਲ ਵੀ ਗਲਤ ਕੰਮ ਕੀਤਾ।
ਕੀ ਨਾਮ ਸੀ ਉਹਦਾ?
ਤੇ ਇਸ ਕਰਕੇ ਅਸੀਂ ਪੁਲਿਸ ਪੁਲਿਸ ਸਟੇਸ਼ਨ ਆਉਂਦੇ ਹੁੰਦੇ ਸੀਗੇ ਤੇ ਸਾਨੂੰ ਲੈ ਜਾਂਦਾ ਹੁੰਦਾ ਸੀਗਾ। ਸਾਡੇ 'ਤੇ ਬਹੁਤ ਜ਼ਿਆਦਾ ਉਹਨੇ ਮਤਲਬ ਕਿ ਜ਼ੋਰ ਪਾਇਆ ਵੀ ਤੁਸੀਂ ਨਹੀਂ ਜਾਣਾ ਗਾ। ਬਹੁਤ ਜ਼ਿਆਦਾ ਮਾਫੀਆਂ ਮੰਗਦਾ ਹੁੰਦਾ ਸੀਗਾ, ਸਹੁੰਆਂ ਵੀ ਖਾ ਲਈਆਂ ਸੀਗੀਆਂ ਵੀ ਮੈਂ ਇਹ ਕੰਮ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਇੱਧਰਲੇ ਘਰੇ ਆਏ ਹਾਂ, ਇੱਧਰਲੇ ਘਰੇ ਆਣ ਕੇ ਵੀ ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗਾ ਸੀਗਾ ਤੇ ਮੈਂ ਭੱਜ ਕੇ ਬਾਹਰ ਨੂੰ ਚਲੇ ਗਈ। ਤੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਨੂੰ ਦੱਸਿਆ ਵੀ ਇਹ ਮੇਰੇ ਨਾਲ ਇੱਦਾਂ ਕਰਨ ਲੱਗਾ ਵਾ। ਫਿਰ ਅਸੀਂ ਪੁਲਿਸ ਸਟੇਸ਼ਨ ਗਏ, ਉੱਥੇ ਇਹਨਾਂ ਦੀ ਕੰਪਲੇਂਟ ਲਿਖਾਈ ਆ ਤੇ ਪੁਲਿਸ ਇੰਸਪੈਕਟਰ ਮੈਡਮ ਉਹ ਆਪਣੀ ਪੂਰੀ ਕਾਰਵਾਈ ਕਰਦੇ ਪਏ ਆ। ਮੇਰੀ ਸਾਰਿਆਂ ਤੋਂ ਇਹੀ ਮੰਗ ਆ ਕਿ ਸਾਨੂੰ ਮਾਵਾਂ ਧੀਆਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਇੱਕ ਜਿਹੜੇ ਮਾਵਾਂ ਨਾਲ ਰਹਿੰਦੇ ਆ ਕਿ ਉਹ ਅਗਾਂਹ ਉਹਨਾਂ ਦੀਆਂ ਧੀਆਂ ਨਾਲ ਇੱਦਾਂ ਦਾ ਕਰਮ ਨਾ ਕਰਨ। ਮੇਰੀ ਇਹੀ ਸਾਰਿਆਂ ਅੱਗੇ ਬੇਨਤੀ ਆ।
ਜੀ, ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ ਹੈ।
ਹਾਂਜੀ, ਤਾਂ ਮੈਡਮ, ਕੀ ਗੱਲ ਕੀ ਹੋਈ ਸੀ ਜਿਹੜੀ ਤੁਸੀਂ ਕੰਪਲੇਂਟ ਦਿੱਤੀ ਸੀ?
ਮੇਰੇ ਨਾਲ ਮਨਪ੍ਰੀਤ ਸਿੰਘ ਬਤਰਾ, ਜਿਹੜਾ ਲਾਹੌਰੀ ਗੇਟ ਰਹਿੰਦਾ ਵਾ, ਉਹ ਮੇਰੇ ਨਾਲ ਦੋ ਹਜ਼ਾਰ ਸਤਾਰਾਂ ਤੋਂ ਮੇਰੇ ਨਾਲ ਰਹਿ ਰਿਹਾ ਸੀ। ਰਿਲੇਸ਼ਨ ਵਿੱਚ ਸੀਗੇ ਅਸੀਂ, ਲਿਵਿੰਗ ਦੇ ਵਿੱਚ। ਮੈਨੂੰ ਉਹਨੇ ਵਿਆਹ ਨਹੀਂ ਕਰਾਉਣ ਦਿੱਤਾ ਸੀ, ਵਿਆਹ ਦਾ ਝਾਂਸਾ ਦਿੱਤਾ ਸੀ ਮੈਨੂੰ ਕਿ ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਉਸ ਤੋਂ ਬਾਅਦ 'ਚ ਮੇਰੀ ਕੁੜੀ ਨਾਲ ਗਲਤ ਹਰਕਤਾਂ ਕਰਦਾ ਰਿਹਾ, ਕਿ ਜਿਹੜਾ ਕਿ ਮੇਰੀ ਕੁੜੀ ਨੇ ਦੱਸਿਆ ਮੈਨੂੰ ਕਿ ਮੇਰੇ ਨਾਲ ਗਲਤ ਹਰਕਤਾਂ ਕਰਦਾ ਵਾ। ਇਹਨੇ ਮੇਰੇ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਦਿੱਤਾ ਸੀ। ਇਹਦੇ ਆਪਣੇ ਬੰਦੇ ਆ ਗਏ ਸੀਗੇ, ਬਹੁਤ ਜ਼ਿਆਦਾ ਪ੍ਰੈਸ਼ਰ ਪਾ ਦਿੱਤਾ ਸੀ। ਉਦੋਂ ਇਹਨੇ ਮੈਨੂੰ ਕੁਛ ਨਹੀਂ ਕਰਨ ਦਿੱਤਾ। ਉਦੋਂ ਮੇਰੀ ਗੁੜੀਆ ਨਾਲ ਇਹਨੇ ਗਲਤ ਹਰਕਤ ਕਰ ਲਈ ਸੀਗੀ ਅਤੇ ਅਸੀਂ ਮਾਵਾਂ ਧੀਆਂ ਰਹਿੰਦੀਆਂ, ਅਸੀਂ ਕੁਛ ਨਹੀਂ ਕਰ ਸਕਦੀਆਂ। ਮੈਂ ਬਿਮਾਰ ਰਹਿੰਦੀ, ਡਿਪਰੈਸ਼ਨ 'ਚ ਰਹਿੰਦੀ ਸੀਗੀ। ਹੁਣ ਫੇਰ ਇਹਨੇ ਇੱਕੀ ਤਰੀਕ ਨੂੰ ਮੇਰੀ ਕੁੜੀ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਮੇਰੀ ਕੁੜੀ ਬਹੁਤ ਜ਼ਿਆਦਾ ਮੈਨੂੰ ਕਹਿੰਦੀ ਸੀ ਕਿ ਮੈਂ ਆਪਣੇ ਆਪ ਨੂੰ ਖੁਦਕੁਸ਼ੀ ਕਰ ਲੈਣੀ ਆ, ਕਿ ਮੇਰੇ ਨਾਲ ਇਹ ਬਾਰ-ਬਾਰ ਇਨਸਾਨ ਇਹ ਹਰਕਤਾਂ ਕਰਦਾ ਵਾ, ਕਿ ਮੈਨੂੰ ਇਨਸਾਫ ਚਾਹੀਦਾ ਵਾ। ਇਸ ਕਰਕੇ ਜਦੋਂ ਮੈਂ ਪੁਲਿਸ ਥਾਣੇ ਗਈ ਹਾਂ ਅਤੇ ਮੈਨੂੰ ਬਿਠਾ ਲਿਆ, ਇਹਨੇ ਮੈਨੂੰ ਧਮਕੀਆਂ ਦਿੱਤੀਆਂ ਵਾ ਕਿ ਅੱਗੇ ਨਹੀਂ ਤੂੰ ਕੁਛ ਕਰ ਸਕਦੀ ਅਤੇ ਹੁਣ ਵੀ ਨਹੀਂ ਕੁਛ ਕਰ ਸਕਦੀ। ਮੇਰੀ ਬੇਟੀ ਨੇ ਦੇਖਿਆ ਕਿ ਜਿਹੜਾ ਦੋ ਤਰੀਕ ਨੂੰ ਸੁਸਾਈਡ ਹੋਇਆ ਵਾ, ਉਹ ਸਾਡੇ ਮੇਰੇ ਰਿਸ਼ਤੇਦਾਰੀ ਚੋਂ ਹੀ ਆ, ਚਾਚਾ ਜੀ ਲੱਗਦੇ ਆ। ਉਹਨਾਂ ਦੀ ਕੁੜੀ ਵੱਲ ਦੇਖ ਕੇ ਮੇਰੀ ਗੁੜੀਆ ਨੇ ਕਿਹਾ ਕਿ ਮੰਮੀ, ਇੱਦਾਂ ਨਹੀਂ ਇਨਸਾਫ ਮਿਲਣਾ, ਕਿ ਮੈਂ ਖੁਦਕੁਸ਼ੀ ਕਰਨਾ ਚਾਹੁੰਦੀ ਹਾਂ। ਅਤੇ ਅਸੀਂ ਥਾਣੇ ਗਏ ਹਾਂ, ਦਰਖਾਸਤਾਂ ਦਿੱਤੀਆਂ ਵਾ। ਹੁਣ ਸਾਡੀ ਦਰਖਾਸਤ ਦੀ ਸੁਣਵਾਈ ਹੋ ਗਈ ਆ, ਕੁੜੀ ਦੇ ਬਿਆਨ ਹੋ ਗਏ ਆ। ਮੈਨੂੰ ਅਤੇ ਮੇਰੀ ਕੁੜੀ ਨੂੰ ਇਨਸਾਫ ਚਾਹੀਦਾ। ਪੁਲਿਸ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਇਹਨੂੰ ਦੋਸ਼ੀ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਇਹਦੇ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਥਾਣਾ ਸਿਟੀ ਕਪੂਰਥਲਾ ਦੇ ਵਿੱਚ ਇੱਕ ਐਫ ਆਰ ਆਈ ਦਰਜ ਹੋਈ ਹੈ, ਜਿਹੜੀ ਕਿ ਇੱਕ ਨਾਬਾਲਗ ਲੜਕੀ ਦੇ ਨਾਲ ਕਹਿ ਲਓ ਕਿ ਘਟਨਾ ਵਾਪਰੀ ਹੈ, ਤਾਂ ਉਹਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਦੇਖੋ, ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵਡ ਹੋਈ ਸੀਗੀ, ਜਿਹੜੀ ਪਰਮਜੀਤ ਕੌਰ ਹੈਗੀ ਹੈ, ਜਿਹੜੀ ਵਿਕਟਿਮ ਦੀ ਮਦਰ ਹੈਗੀ ਆ, ਉਹਦੇ ਵੱਲੋਂ ਇਹ ਦੱਸਿਆ ਗਿਆ ਸੀ ਕਿ ਜਿਹੜਾ ਮਨਪ੍ਰੀਤ ਸਿੰਘ ਬੱਤਰਾ ਹੈਗਾ ਆ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਹੈਗਾ ਆ, ਉਹਦੇ ਦੁਆਰਾ ਪਹਿਲਾਂ ਇਹਨਾਂ ਦਾ ਜਿਹੜਾ ਰਿਲੇਸ਼ਨ ਸੀਗਾ ਉਹ ਸੀਗਾ, ਅ, ਇੱਕ ਦੂਸਰੇ ਦੇ ਨੂੰ ਜਾਣਦੇ ਸੀਗੇ ਤੇ ਇਹਨਾਂ ਦੀ ਇੱਕ ਨਾਬਾਲਿਗ ਲੜਕੀ ਸੀਗੀ, ਅ, ਜਿਹਦੀ ਹੁਣ ਇਸ ਟਾਈਮ ਜਿਹੜੀ ਉਹਦੀ ਉਮਰ ਹੈਗੀ ਆ ਉਹ ਅਠਾਰਾਂ ਸਾਲ ਹੈਗੀ ਆ। ਤੇ ਇਸ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਕਿ ਜਿਹੜੀ ਇਹਦੀ ਕੁੜੀ ਸੀਗੀ ਅ, ਤੇ ਜਿਹੜਾ ਇਹਦਾ ਵਿਦਇਨ ਰਿਲੇਸ਼ਨ ਜਿਹੜੇ ਰਹਿੰਦੇ ਸੀਗੇ ਮਨਪ੍ਰੀਤ ਸਿੰਘ ਬੱਤਰਾ, ਇਹ ਇਹਨਾਂ ਨੂੰ ਕੁੜੀ ਨੂੰ ਵੀ ਮਤਲਬ ਕਿ ਸੈਕਸ਼ੂਅਲੀ ਐਕਸਪਲੋਇਟ ਕਰਦਾ ਸੀਗਾ। ਤੇ ਉਹ ਜਦੋਂ ਸਾਨੂੰ ਕੰਪਲੇਂਟ ਆਈ ਸੀਗੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਵਿੱਚ ਅਧੀਨ ਧਾਰਾ ਚੌਂਹਠ ਇੱਕ ਬੀਐਨਐਸ, ਚੁਹੱਤਰ ਬੀਐਨਐਸ, ਪਚੱਤਰ ਇੱਕ ਬੀਐਨਐਸ ਤੇ ਛੇ ਸੈਕਸ਼ਨ ਤੇ ਅੱਠ ਸੈਕਸ਼ਨ ਪੌਕਸੋ ਦਾ ਇਹਦੇ ਆਫੈਂਸ ਦੇ ਅੰਦਰ ਆਪਾਂ ਇੱਕ ਪਰਚਾ ਦਰਜ ਕੀਤਾ ਹੈ।
ਦੋਸ਼ੀ ਗ੍ਰਿਫਤਾਰ ਕਰ ਲਏ ਗਏ?
ਜੀ, ਦੋਸ਼ੀ ਅਜੇ ਭਗੌੜਾ ਹੈਗਾ, ਅਬਸਕੌਂਡਿੰਗ ਹੈਗਾ ਆ। ਸਾਡੀ ਟੀਮ ਜਿਹੜੀ ਹੈਗੀ ਹੈ, ਟੈਕਨੀਕਲ ਜਿਹੜੇ ਐਕਸਪਰਟਸ ਹੈਗੇ ਆ ਤੇ ਜਿਹੜੀ ਹੋਰ ਬਾਕੀ ਟੀਮਸ ਫੀਲਡ ਵਿੱਚ ਹੈਗੀ ਆ, ਇਨਫੋਰਮੇਸ਼ਨ ਗੈਦਰ ਕਰ ਰਹੀ ਹੈ। ਹਜੇ ਉਹ ਐਬਸਕੌਂਡਿੰਗ ਹੈ ਤੇ ਜਲਦ ਤੋਂ ਜਲਦ ਇਸ ਨੂੰ ਅਰੈਸਟ ਕੀਤਾ ਜਾਵੇਗਾ।